ਬੀਮਾ 10 ਲੱਖ ਦਾ ਦੇਣ ਜਾ ਰਹੇ ਆ, ਇੱਕ ਸਾਡੀ ਗਰੰਟੀ ਨਹੀਂ ਸੀ ਹੈਗੀ, ਸਾਡਾ ਕੋਈ ਉਹਨਾਂ ਨਾਲ ਵਾਅਦਾ ਨਹੀਂ ਸੀਗਾ। ਇਹ ਤਾਂ ਸਾਡੇ ਮਾਨ ਸਾਹਿਬ ਦੀ ਸੋਚ ਹੈ। 65 ਲੱਖ ਪਰਿਵਾਰ ਨੂੰ ਇਹ ਬੈਨੀਫਿਟ ਮਿਲਣਾ ਹੈ, 65 ਲੱਖ ਕਾਰਡ ਬਣਨਾ ਹੈ। ਉਹ ਸਾਰਾ ਹੈਡ ਦੇਖ ਕੇ ਚਲਾਇਆ ਨਾ, ਉਹਦਾ ਪਹਿਲੇ ਇੰਤਜ਼ਾਮ ਕੀਤਾ, ਇੰਤਜ਼ਾਮ ਕਰਨ ਤੋਂ ਬਾਅਦ ਚਲਾਇਆ।
ਕਿ ਕੋਈ ਚੋਰ ਮੋਰੀ ਤਾਂ ਨਹੀਂ ਹੈ, ਸਭ ਦਾ ਇਲਾਜ ਹੋਏਗਾ, 10 ਲੱਖ ਹੀ ਮਿਲੇਗਾ।
ਪਰ ਪ੍ਰਾਈਵੇਟ ਫਰਮ ਕੰਪਨੀ ਹੈ ਜਿਹੜੀ ਯੂਨਾਈਟਿਡ ਇੰਸ਼ੋਰੈਂਸ ਕੰਪਨੀ ਹੈ, ਜਿਹੜਾ ਸਾਡੇ ਲੋਕਾਂ ਦਾ ਬੀਮਾ ਕਰ ਰਹੀ ਹੈ। ਜੇ ਸਾਡੇ ਕੋਲ ਪੈਸੇ ਨਾ ਹੁੰਦੇ, ਅਸੀਂ 90-92% ਲੋਕਾਂ ਨੂੰ ਬਿਜਲੀ ਫ੍ਰੀ ਦੇ ਪਾਉਂਦੇ? ਇੰਨੇ ਵਧੀਆ ਮੁਹੱਲਾ ਕਲੀਨਿਕ ਚੱਲ ਰਹੇ ਆ, ਉਹ ਕੌਣ ਮੈਨੇਜ ਕਰ ਰਿਹਾ? ਸਰਕਾਰ ਮੈਨੇਜ ਕਰ ਰਹੀ ਹੈ। ਉਹ ਫੰਡ ਕਿੱਥੋਂ ਆ ਰਹੇ ਆ? ਕੋਈ ਵੀ ਸਾਡੇ ਹਲਕੇ ਦੇ ਵਿੱਚ ਐਸਾ ਸਕੂਲ ਨਹੀਂ ਹੈ ਜਿਹਦੀ ਇਮਾਰਤ ਨਾ ਬਣੀ ਹੋਵੇ, ਜਿਹਦੀ ਚਾਰ ਦੀਵਾਰੀ ਨਾ ਹੋਈ ਹੋਵੇ, ਸਾਡੇ ਬੱਚਿਆਂ ਵਾਸਤੇ ਵਾਟਰ ਕੂਲਰ ਨਾ ਲੱਗੇ ਹੋਣ। ਕਿ 1000 ਮਹਿਲਾ ਦਾ ਨਹੀਂ ਮਿਲਿਆ, ਅਸੀਂ ਅਪ੍ਰੈਲ 'ਚ ਉਹ ਵੀ ਦੇਣ ਜਾ ਰਹੇ ਹਾਂ। ਅਸੀਂ ਲੋਕਾਂ ਦੇ ਵਿੱਚ ਤਾਂ ਹੀ ਜਾਵਾਂਗੇ ਕਿ ਅਸੀਂ ਲੋਕਾਂ ਦੇ ਮਾਵਾਂ ਤੇ ਭੈਣਾਂ ਨੂੰ 1000 ਰੁਪਏ ਦੇ ਕੇ ਜਾਵਾਂਗੇ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਇਸ ਵਕਤ ਅਗਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਿਸੇ ਗੱਲ ਦੇ ਉੱਤੇ ਰਾਜਨੀਤੀ ਹੋ ਰਹੀ ਹੈ ਤਾਂ ਉਹ ਪੰਜਾਬ ਸਰਕਾਰ ਵੱਲੋਂ 10 ਲੱਖ ਰੁਪਏ ਦੇ ਬੀਮਾ ਯੋਜਨਾ ਕਾਰਡ ਦੇ ਉੱਤੇ ਹੋ ਰਹੀ ਹੈ। ਵਿਰੋਧੀ ਕਹਿ ਰਹੇ ਹੈ ਕਿ 1 ਰੁਪਈਆ ਵੀ ਕਿਸੇ ਨੂੰ ਨਹੀਂ ਮਿਲਣਾ, ਇਸ ਲਈ ਕਾਰਡ ਬਣਾਉਣ ਦਾ ਕੋਈ ਵੀ ਫਾਇਦਾ ਨਹੀਂ ਹੈ। ਸਰਕਾਰ ਕੋਲ ਜ਼ਹਿਰ ਖਾਣ ਜੋਗੇ ਤਾਂ ਪੈਸੇ ਹੈ ਨਹੀਂ, ਤਾਂ ਮਰੀਜ਼ਾਂ ਨੂੰ ਪੈਸੇ ਕਿੱਥੋਂ ਦਿੱਤੇ ਜਾਣਗੇ? ਪਰ ਜਦ ਕਿ ਸਰਕਾਰ ਦੇ ਨੁਮਾਇੰਦੇ ਕਹਿ ਰਹੇ ਹੈ ਕਿ ਇਹ ਗਰੰਟੀ ਜਿਹੜੀ ਹੈ ਬਾਕੀ ਗਰੰਟੀਆਂ ਵਾਂਗ ਬਿਲਕੁਲ ਪੂਰੀ ਹੋਏਗੀ ਔਰ ਹਰੇਕ ਲੋੜਵੰਦ ਵਿਅਕਤੀ ਦਾ ਇਲਾਜ ਹੋਏਗਾ ਔਰ ਪੂਰੇ 10 ਲੱਖ ਰੁਪਏ ਤੱਕ ਦਾ ਇਲਾਜ ਹੋਏਗਾ, ਕੋਈ ਇਹਦੇ ਵਿੱਚ ਅਪ ਟੂ ਜਾਂ ਕਿੰਤੂ ਪਰੰਤੂ ਨਹੀਂ ਹੈ। ਮੇਰੇ ਨਾਲ ਚੌਧਰੀ ਮਦਨ ਲਾਲ ਬੱਗਾ ਜੀ ਵਿਧਾਇਕ ਮੌਜੂਦ ਹੈ, ਇਹਨਾਂ ਤੋਂ ਜਾਣ ਲੈਂਦੇ ਹਾਂ ਕਿ ਵਿਧਾਨ ਸਭਾ ਦੇ ਵਿੱਚ ਇਸ ਬਿੱਲ ਦੇ ਉੱਤੇ ਚਰਚਾ ਹੋਈ ਹੋਏਗੀ ਜਾਂ ਜਦੋਂ ਇਸ ਗਰੰਟੀ ਤੇ ਚਰਚਾ ਹੋਈ ਹੋਏਗੀ ਤਾਂ ਉੱਥੇ ਇਹ ਸਾਰੀਆਂ ਚੀਜ਼ਾਂ ਦਾ ਕੀ ਧਿਆਨ ਨਹੀਂ ਰੱਖਿਆ ਗਿਆ ਹੋਏਗਾ? ਕਿਆ ਨਹੀਂ ਪਤਾ ਹੋਏਗਾ ਕਿ ਪੰਜਾਬ ਨੂੰ ਕਿੰਨੇ ਬਜਟ ਦੀ ਜ਼ਰੂਰਤ ਹੈ, ਕਿਹੜੀ ਕੰਪਨੀ ਨਾਲ ਇੰਸ਼ੋਰੈਂਸ ਪਾਲਿਸੀ ਦਾ ਠੇਕਾ ਦੇਣਾ ਹੈ? ਇਹਦੇ ਤੇ ਆਏਗਾ। ਗੱਲਬਾਤ ਕਰ ਲੈਂਦੇ ਹਾਂ ਡਿਟੇਲ ਦੇ ਵਿੱਚ ਔਰ ਵਿਰੋਧੀਆਂ ਨੂੰ ਵੀ ਕੀ ਜਵਾਬ ਦਿੰਦੇ ਆ ਉਹ ਵੀ ਸੁਣ ਲੈਂਦੇ ਆ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ Ludhiana Live ਤੇ।
ਤੁਹਾਡਾ Ludhiana Live ਦੇ ਸਾਰੇ ਦਰਸ਼ਕਾਂ ਦਾ ਵੀ ਔਰ ਖਾਸ ਤੌਰ ਤੇ ਮੈਨੇਜ ਦੀਆਂ ਜੋ ਡਿਮਾਂਡਸ ਨੇ ਜਾਂ ਪਬਲਿਕ ਦੀਆਂ ਜੋ ਸਾਡੇ ਵੱਲੋਂ ਕਮੀਆਂ ਨੇ ਸਾਡੇ ਤੱਕ ਪਹੁੰਚਾਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਛਾ, ਵਿਰੋਧੀ ਪਬਲਿਕ ਨੂੰ ਇਹ ਮੈਸੇਜ ਦੇ ਰਹੇ ਹੈਗੇ ਆ ਕਿ ਕਾਰਡ ਨਾ ਬਣਾਈਓ। ਅਲਟੀਮੇਟਲੀ ਕਹਿਣਾ ਉਹਨਾਂ ਦਾ ਇਹੀ ਹੈ ਵੀ ਸਰਕਾਰ ਕੋਲ ਤਾਂ ਜ਼ਹਿਰ ਖਾਣ ਜੋਗੇ ਪੈਸੇ ਨਹੀਂ ਹੈ, ਪੈਸੇ ਦੇਣਗੇ ਕਿੱਥੋਂ?
ਸਭ ਤੋਂ ਪਹਿਲਾਂ ਮੈਂ ਸ਼ੋਰਟ ਜਿਹੀ ਗੱਲ ਦੇ ਵਿੱਚ ਜਵਾਬ ਦੇਣਾ ਚਾਹਾਂਗਾ ਕਿ ਜਦੋਂ 22 ਚ ਸਰਕਾਰ ਬਣੀ ਸੀ ਸਾਡੀ, ਉਸ ਤੋਂ ਪਹਿਲਾਂ ਕਹਿੰਦੇ ਸੀ ਕਿ ਸਰਕਾਰ ਨਹੀਂ ਬਣਨੀ, ਠੀਕ ਹੈ, ਲੋਕਾਂ ਨੇ ਸਾਡੀ ਸਰਕਾਰ ਬਣਾ ਦਿੱਤੀ। ਜੋ ਸਰਕਾਰ ਬਣ ਗਈ, ਇਹ ਸਰਕਾਰ ਚੱਲਣੀ ਨਹੀਂ ਹੈ। ਸਰਕਾਰ ਨੂੰ 4 ਸਾਲ ਜੇ ਮੈਂ ਆਪਣੇ ਹਲਕੇ ਦੀ ਗੱਲ ਕਰ ਰਹਾ, ਮੈਂ 200 ਕਰੋੜ ਤੋਂ ਉੱਪਰ ਤੇ ਫੰਡ ਦੇ ਲੈ ਕੇ ਤੇ ਡਿਵੈਲਪਮੈਂਟ ਕਰਾ ਦਿੱਤੀ ਹੈ। ਕੋਈ ਐਸਾ ਸੜਕ ਨਹੀਂ ਛੱਡੀ, ਕੋਈ ਐਸੀ ਜਿਵੇਂ ਪੁਲ ਨਹੀਂ ਛੱਡੇ ਜਿਹੜੇ ਇਹਨਾਂ ਨੇ ਅਧੂਰੇ ਵੀ 15 15 20 20 ਸਾਲ ਤੋਂ ਛੱਡੇ ਹੋਏ ਸੀ, ਉਹ ਬਣਾ ਦਿੱਤੇ। ਉਹਦੇ ਨਾਲ ਤਿੰਨ ਤਿੰਨ ਹੋਰ ਪੁਲੀਆਂ ਬਣਾ ਦਿੱਤੀਆਂ, ਦਰਿਆ ਦੇ ਨਾਲ ਸੜਕ ਬਣਾ ਦਿੱਤੀ। ਮਤਲਬ ਕਹਿਣ ਦਾ ਕਿ ਇਹ ਹਰ ਵਾਰੀ ਇਹਨਾਂ ਕੋਲ ਬੋਲਣ ਨੂੰ ਕੁਛ ਨਹੀਂ ਹੈ, ਵੀ ਇਹ ਬੋਲਣ ਨੂੰ ਇਹਨਾਂ ਕੋਲ ਕੁਛ ਨਹੀਂ ਹੈ। ਇਸ ਕਰਕੇ ਇਹਨਾਂ ਨੇ ਬਾਹਰ ਬੈਠ ਕੇ ਕੋਈ ਨਾ ਕੋਈ ਕਟਾਸ ਕਰਨਾ ਹੈ। ਕਈ ਵਾਰੀ ਕਹਿ ਦਿੰਦੇ, ਸਾਨੂੰ ਸੁਣਨ ਨੂੰ ਮਿਲ ਜਾਂਦਾ ਕਿ ਯਾਰ ਇਹਨਾਂ ਦੇ ਖਿਲਾਫ ਸਾਡੇ ਕੋਲ ਬੋਲਣ ਤੋਂ ਕੁਛ ਹੈ ਨਹੀਂ, ਅਸਾਂ 27 'ਚ ਇਲੈਕਸ਼ਨ ਲੜਨਾ ਹੈ, ਕੋਈ ਨਾ ਕੋਈ ਅਸੀਂ ਕਿਸੇ ਜਗ੍ਹਾ ਤੇ ਬੋਲ ਲਈਏ, ਕੋਈ ਨਾ ਕੋਈ ਕਟਾਸ ਕਰ ਲਈਏ। ਇਹ ਇਦਾਂ ਦੀ ਕਟਾਸ ਕਰਨਗੇ। ਇਹਨਾਂ ਕੋਲ ਪ੍ਰੋਪਰ ਵੇ ਬੋਲਣ। ਹੁਣ ਦੇਖੋ, ਛੋਟੀ ਜਿਹੀ ਗੱਲ ਹੈ, ਜੇ ਸਾਡੇ ਕੋਲ ਪੈਸੇ ਨਾ ਹੁੰਦੇ, ਅਸੀਂ 90 92% ਲੋਕਾਂ ਨੂੰ ਬਿਜਲੀ ਫ੍ਰੀ ਦੇ ਪਾਉਂਦੇ? ਅੱਜ 4 ਸਾਲ ਹੋ ਗਏ ਬਿਜਲੀ ਦੇ ਰਹੇ ਨੂੰ। ਇਹ ਤਾਂ ਹੈ ਨਹੀਂ ਕਿ ਆਪਾਂ 10 ਦਿਨ ਬਿਜਲੀ ਦਿੱਤੀ ਜਾਂ ਇੱਕ ਮਹੀਨਾ ਬਿਜਲੀ ਦਿੱਤੀ, ਆਪਾਂ ਇੱਕ ਬਿੱਲ ਮਾਫ ਕਰਤਾ। 4 ਸਾਲ ਲਗਾਤਾਰ 92% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਹੋਣ। ਉੱਥੇ ਬਸ ਨਹੀਂ, ਮੁਹੱਲਾ ਕਲੀਨਿਕ 1000 ਦੇ ਕਰੀਬ, ਮਤਲਬ ਕਿ ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਮੇਰੇ ਹਲਕੇ 'ਚ 9 ਮੁਹੱਲਾ ਕਲੀਨਿਕ ਬਣ ਗਏ। ਡੇਲੀ 200 ਪਰਿਵਾਰ, 225 ਪਰਿਵਾਰ, 250 ਪਰਿਵਾਰ ਉੱਥੋਂ ਦਵਾਈ ਵੀ ਲੈ ਰਿਹਾ, ਟੈਸਟ ਵੀ ਕਰਾ ਲਿਆ, ਮੈਡੀਸਨ ਮਿਲ ਰਹੀਆਂ ਨੇ। ਸਾਨੂੰ ਕਿਤੇ ਵੀ ਕੋਈ ਸ਼ਿਕਾਇਤ ਨਹੀਂ ਕਿਸੇ ਕਸਟਮਰ ਦੀ ਜਾਂ ਕਿਸੇ ਮਰੀਜ਼ ਦੀ ਕਿ ਸਾਨੂੰ ਇਹ ਫਲਾਣੀ ਜਗ੍ਹਾ ਤੇ ਗਏ ਸੀ, ਸਾਨੂੰ ਦਵਾਈ ਨਹੀਂ ਮਿਲੀ, ਫਲਾਣੀ ਜਗ੍ਹਾ ਤੇ ਗਏ ਸੀ, ਅਸੀਂ ਟੈਸਟ ਕਰਾਉਣ ਗਏ, ਸਾਡੇ ਟੈਸਟ ਨਹੀਂ ਹੋਏ, ਸਾਨੂੰ ਡਾਕਟਰ ਨਹੀਂ ਮਿਲਿਆ। ਇੰਨੇ ਵਧੀਆ ਮੁਹੱਲਾ ਕਲੀਨਿਕ ਚੱਲ ਰਹੇ ਆ, ਉਹ ਕੌਣ ਮੈਨੇਜ ਕਰ ਰਿਹਾ? ਸਰਕਾਰ ਮੈਨੇਜ ਕਰ ਰਹੀ ਹੈ। ਉਹ ਫੰਡ ਕਿੱਥੋਂ ਆ ਰਹੇ ਆ? ਇਹ ਫੰਡ ਚਲਾਉਣ ਦੇ, ਸਰਕਾਰ ਚਲਾਉਣ ਦੇ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਸੋਚ ਪੰਜਾਬ ਪੱਖੀ ਹੈ, ਪੰਜਾਬ ਨੂੰ ਡਿਵੈਲਪਮੈਂਟ ਪਾਸੇ ਲਿਜਾਣ ਦੀ ਹੈ, ਜੋ ਕੀਤੀਆਂ ਗਰੰਟੀਆਂ ਇੱਕ ਇੱਕ ਦੇਣ ਦੀ ਹੈ। ਹੁਣ ਤੁਸੀਂ ਮੈਨੂੰ ਇੱਕ ਹੀ ਛੋਟਾ ਜਿਹਾ ਸਵਾਲ ਕਰ ਲਓਗੇ ਕਿ 1000 ਮਹਿਲਾ ਦਾ ਨਹੀਂ ਮਿਲਿਆ, ਅਸੀਂ ਅਪ੍ਰੈਲ 'ਚ ਉਹ ਵੀ ਦੇਣ ਜਾ ਰਹੇ ਹਾਂ। ਅਸੀਂ ਲੋਕਾਂ ਦੇ ਵਿੱਚ ਤਾਂ ਹੀ ਜਾਵਾਂਗੇ ਕਿ ਅਸੀਂ ਲੋਕਾਂ ਦੀ ਮਾਵਾਂ ਤੇ ਭੈਣਾਂ ਨੂੰ 1000 ਰੁਪਏ ਦੇ ਕੇ ਜਾਵਾਂਗੇ, ਕਿਉਂਕਿ ਅਸੀਂ ਜਿਹੜੀਆਂ ਗਰੰਟੀਆਂ ਸੀਗੀਆਂ, ਸਾਡੀ ਚਾਰ ਗਰੰਟੀਆਂ ਸੀ। ਬਿਜਲੀ ਡਿਪਾਰਟਮੈਂਟ ਦੀ ਗਰੰਟੀ ਸੀ, ਉਹ ਬਿੱਲ ਜ਼ੀਰੋ, ਉਹ 4 ਸਾਲ ਤੋਂ ਮਿਲ ਰਿਹਾ। ਹੈਲਥ ਦੀ ਸੀਗੀ, ਸਾਡੇ ਮੁਹੱਲਾ ਕਲੀਨਿਕ ਬਣ ਗਏ। ਸਾਡੀ ਐਜੂਕੇਸ਼ਨ ਸੀ, ਕੋਈ ਵੀ ਸਾਡੇ ਹਲਕੇ ਦੇ ਵਿੱਚ ਐਸਾ ਸਕੂਲ ਨਹੀਂ ਹੈ ਜਿਹਦੀ ਇਮਾਰਤ ਨਾ ਬਣੀ ਹੋਵੇ, ਜਿਹਦੀ ਚਾਰ ਦੀਵਾਰੀ ਨਾ ਹੋਈ ਹੋਵੇ, ਸਾਡੇ ਬੱਚਿਆਂ ਵਾਸਤੇ ਵਾਟਰ ਕੂਲਰ ਨਾ ਲੱਗੇ ਹੋਣ, ਸਾਡੇ ਬੱਚਿਆਂ ਦੇ ਸਕੂਲਾਂ 'ਚ ਫਰਨੀਚਰ ਨਾ ਦਿੱਤੇ ਹੋਣ। ਇਹ ਹੁੰਦੇ ਜਿਵੇਂ ਕਹਿੰਦੇ ਕ੍ਰਾਂਤੀ, ਇੱਕ ਵਧੀਆ ਦੀ ਡਿਵੈਲਪਮੈਂਟ, ਐਜੂਕੇਸ਼ਨ ਦੀ ਡਿਵੈਲਪਮੈਂਟ, ਹੈਲਥ ਦੀ ਡਿਵੈਲਪਮੈਂਟ, ਬਿਜਲੀ ਡਿਪਾਰਟਮੈਂਟ ਦੀ ਡਿਵੈਲਪਮੈਂਟ। ਇਹ ਡਿਵੈਲਪਮੈਂਟ ਐਦਾਂ ਨਹੀਂ ਹੋ ਜਾਂਦੀ, ਪੈਸੇ ਨਾਲ ਹੀ ਹੁੰਦੀਆਂ ਨੇ। ਜੇ ਪੈਸਾ ਸਰਕਾਰ ਕੋਲ ਹੈਗਾ, ਸਰਕਾਰ ਨੇ ਕਿਤੇ ਰੈਵਨਿਊ ਇਕੱਠਾ ਕੀਤਾ, ਸਰਕਾਰ ਚਲਾ ਰਹੀ ਹੈ ਨਾ। ਇਸ ਤਰ੍ਹਾਂ ਹੀ ਜਿਹੜੀਆਂ ਤੁਸੀਂ ਹੁਣ ਮੈਨੂੰ ਗੱਲ ਕਰ ਰਹੇ ਹੋ ਕਿ ਜਿਹੜਾ ਅਸੀਂ ਸਾਡਾ ਮੁੱਖ ਮੰਤਰੀ ਬੀਮਾ 10 ਲੱਖ ਦਾ ਦੇਣ ਜਾ ਰਹੇ ਆ, ਇੱਕ ਸਾਡੀ ਗਰੰਟੀ ਨਹੀਂ ਸੀ ਹੈਗੀ, ਸਾਡਾ ਕੋਈ ਉਹਨਾਂ ਨਾਲ ਵਾਅਦਾ ਨਹੀਂ ਸੀਗਾ। ਇਹ ਤਾਂ ਸਾਡੇ ਮਾਨ ਸਾਹਿਬ ਦੀ ਸੋਚ ਹੈ। ਉਹਨਾਂ ਦੀ ਸੋਚ ਇੱਕੋ ਇੱਕ ਸੋਚ ਹੈ ਕਿ ਮੈਂ ਤਾਂ ਉਹ ਮਾਵਾਂ ਦਾ ਭਰਾ ਪੁੱਤ ਬਣਨਾ ਹੈ, ਉਹ ਭੈਣਾਂ ਦਾ ਭਰਾ ਬਣਨਾ ਹੈ, ਉਹ ਸਾਰਿਆਂ ਦਾ ਸਹਾਰਾ ਬਣਨਾ ਹੈ, ਜਿਹੜੇ ਪਰਿਵਾਰ ਇਲਾਜ ਪਿੱਛੋਂ ਦੁਖੀ ਨੇ, ਜਿਨ੍ਹਾਂ ਦੇ ਇਲਾਜ ਨਹੀਂ ਹੋ ਰਹੇ, ਉਹਨਾਂ ਦਾ ਸਹਾਰਾ ਬਣ ਕੇ ਅੱਜ ਸੀਐਮ ਸਾਹਿਬ ਨੇ ਆਪਣੀ ਸੋਚ ਮੁਤਾਬਕ। ਹੋਰ ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਇਹ ਜਿਹੜਾ ਹੋਇਆ ਕੈਬਨਿਟ ਨੇ ਪਾਸ ਕੀਤਾ, ਕੈਬਨਿਟ ਦੇ ਵਿੱਚ ਪਾਸ ਹੋ ਕੇ ਸਾਰਾ ਉਹਦਾ ਹੱਲ ਕੀਤਾ ਗਿਆ ਬਕਾਇਦਾ। ਪਹਿਲੇ ਉਹਨੂੰ ਉਹਦੇ ਹੈੱਡ ਨੂੰ ਦੇਖਿਆ ਗਿਆ ਕਿ ਇੱਥੇ ਸਾਨੂੰ ਕਿੰਨੇ ਫੰਡ ਚਾਹੀਦੇ ਆ, ਕਿੰਨੇ ਰੁਪਏ, 65 ਲੱਖ ਪਰਿਵਾਰ ਨੂੰ ਇਹ ਬੈਨੀਫਿਟ ਮਿਲਣਾ ਹੈ, 65 ਲੱਖ ਕਾਰਡ ਬਣਨਾ ਹੈ। ਉਹ ਸਾਰਾ ਹੈੱਡ ਦੇਖ ਕੇ ਚਲਾਇਆ ਨਾ, ਉਹਦਾ ਪਹਿਲੇ ਇੰਤਜ਼ਾਮ ਕੀਤਾ, ਇੰਤਜ਼ਾਮ ਕਰਨ ਤੋਂ ਬਾਅਦ ਚਲਾਇਆ। ਕੋਈ ਵੀ ਕੰਪਨੀ ਹੋਏਗੀ, ਬਿਨਾਂ ਪੈਸੇ ਤੋਂ ਕੰਮ ਕਰ ਦੇਗੀ? ਇਹ ਤਾਂ ਹੈ ਨਹੀਂ ਕਿ ਸਰਕਾਰੀ ਅਦਾਰਾ ਤੇ ਅਸੀਂ ਕਹਿ ਦਿਆਂਗੇ ਵੀ ਕੋਈ ਨਹੀਂ, ਚੱਲ ਜਾਓ, 2 ਮਹੀਨੇ ਚੱਲ ਜੂਗਾ, 3 ਮਹੀਨੇ ਚੱਲੂ, ਸਰਕਾਰ ਚਲਾ ਲੇਗੀ, ਕਿਉਂਕਿ ਦੇਖੀ ਜਾਊਗੀ। ਪਰ ਪ੍ਰਾਈਵੇਟ ਫਰਮ ਕੰਪਨੀ ਹੈ ਜਿਹੜੀ ਯੂਨਾਈਟਿਡ ਇੰਸ਼ੋਰੈਂਸ ਕੰਪਨੀ ਹੈ, ਜਿਹੜਾ ਸਾਡੇ ਲੋਕਾਂ ਦਾ ਬੀਮਾ ਕਰ ਰਹੀ ਹੈ, ਉਹ ਕਿਸ ਤਰ੍ਹਾਂ ਕਰੂਗੀ ਜੀ ਇਹ ਉਸ ਤਰ੍ਹਾਂ? ਇਹ ਤਾਂ ਦੇਖੋ, ਉਹਨਾਂ ਕੋਲ ਰਸਤਾ ਕੋਈ ਨਹੀਂ ਹੋਰ ਬੋਲਣ ਜੋਗਾ ਕਿ ਲੋਕਾਂ ਤੱਕ ਇਹ ਕਿੰਨੀਆਂ ਫੈਸਿਲਿਟੀਆਂ, ਬਿਜਲੀ ਦੀ ਵੀ ਦੇਤੀ, ਹੈਲਥ ਦੀ ਵੀ ਦੇਤੀ, ਸਿੱਖਿਆ ਦਾ ਬੜਾ ਵਧੀਆ ਚੱਲ ਰਿਹਾ, ਹੁਣ ਬੀਮੇ ਦਾ 10 ਲੱਖ ਦਾ ਚਲਾ ਗਿਆ। ਅਸੀਂ ਕਿੱਥੇ ਖੜਾਂਗੇ? ਅਸੀਂ ਲੋਕਾਂ ਕੋਲ ਕਿਸ ਮੂੰਹ ਨਾਲ ਜਾਵਾਂਗੇ? ਕਿਉਂਕਿ ਇਹ 4 ਸਾਲ ਲੋਕਾਂ ਨੂੰ ਬੇਵਕੂਫ ਬਣਾਉਂਦੇ ਸੀਗੇ। ਆਖਰੀ ਸਾਲ, ਆਖਰੀ ਮਹੀਨੇ ਜਾ ਕੇ ਥੋੜ੍ਹੇ ਵੇਲੇ ਕੰਮ ਕਰਦੇ, ਫਿਰ ਮਾਫੀ ਮੰਗ ਲੈਂਦੇ ਸੀ, ਸਾਨੂੰ ਗਲਤੀ ਹੋ ਗਈ ਹੈ, ਇਸ ਵਾਰੀ ਵੋਟ ਪਾ ਦਿਓ, ਅਗਲੀ ਵਾਰੀ ਅਸੀਂ ਸਾਡੇ ਸਾਰੇ ਕੰਮ ਕਰਦੇ। ਇਹ ਹੁੰਦਾ ਸੀਗਾ। ਪਰ ਕਿਤੇ ਨਾ ਕਿਤੇ ਲੋਕਾਂ ਨੂੰ ਤੀਸਰੀ ਧਿਰ ਆ ਗਈ ਸੀ ਆਮ ਆਦਮੀ ਪਾਰਟੀ। ਅੱਜ ਆਮ ਆਦਮੀ ਪਾਰਟੀ ਲੋਕਾਂ ਦੇ ਕੰਮ ਕਰ ਰਹੀ ਹੈ। ਮੈਂ ਛੋਟੀ ਜਿਹੀ ਗੱਲ ਕਹੂੰਗਾ ਕਿ ਜਿੰਨੇ ਮੈਂ ਮਹੂਰਤ ਕਰ ਰਿਹਾ, ਜਿੰਨੇ ਲੋਕਾਂ ਦੇ ਕੰਮਾਂ 'ਚ ਜਾ ਰਿਹਾ, ਤੁਸੀਂ ਵੀ, ਤੁਹਾਡਾ ਵੀ Ludhiana Live ਮੇਰੇ ਨਾਲ ਜਾਂਦਾ, ਉੱਥੇ ਲੋਕਾਂ ਨੂੰ ਲਾਈਵ ਦਿਖਾਉਂਦਾ। ਜਿੱਥੇ ਮੈਂ ਮਹੂਰਤ ਕਰਦਾ, ਉੱਥੇ ਕੰਮ ਦੇਖਦੇ ਹੋ, ਸੜਕਾਂ ਬਣਦੀਆਂ ਦੇਖਦੇ ਹੋ, ਜੋ ਜੋ ਪੁਲ ਬਣਦੇ ਦੇਖਦੇ ਹੋ, ਇਸ ਤਰ੍ਹਾਂ ਬਣ ਰਹੇ ਆ।
ਅੱਛਾ, ਇਹ ਜਿਹੜੇ ਬਾਰ-ਬਾਰ ਇਲਜ਼ਾਮ ਲਗਾ ਰਹੇ ਆ ਵਿਰੋਧੀ ਕਿ 1 ਲੱਖ ਰੁਪਇਆ, ਇਹਦੇ ਵਿੱਚ ਕਈ ਕੰਡੀਸ਼ਨਾਂ ਨੇ ਕਿ up to word use ਕੀਤਾ ਜਾ ਰਿਹਾ ਹੈਗਾ। ਦੇਖੋ, ਗੋਡੇ ਬਦਲਾਣੇ ਆ 40,000 ਰੁਪਇਆ। ਹਾਲਾਂਕਿ ਡਾਕਟਰ ਬਲਬੀਰ ਸਿੱਧੂ ਨੇ ਚੁੱਘ ਸਾਹਿਬ ਨੂੰ ਜਵਾਬ ਦਿੱਤਾ ਹੈਗਾ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਪਰ ਕੀ ਵਾਕਈ ਇਹਦੇ ਵਿੱਚ ਕੋਈ ਕਲੌਜ਼ ਹੈਗੇ, ਅਪ ਟੂ ਹੈਗੇ ਆ?
ਕੋਈ ਅਪ ਟੂ ਨਹੀਂ ਹੈ, ਕੋਈ ਅਪ ਟੂ ਸਿਰਫ ਉਹਨਾਂ ਦੀ ਜ਼ਬਾਨ ਦਾ ਹੈ, ਵਿਰੋਧੀ ਪਾਰਟੀਆਂ ਦੇ ਅਪ ਟੂ ਹੈ। ਸਾਡੀ ਕੋਈ ਸਰਕਾਰ ਦੇ ਵਿੱਚ ਕੋਈ ਅਪ ਟੂ ਨਹੀਂ ਹੈ। ਅਸੀਂ ਤਾਂ 10 ਲੱਖ ਦਾ ਬੀਮਾ ਕਰਤਾ। ਜੇ ਉਹਦੀ ਹਾਰਟ ਪੇਸ਼ੈਂਟ ਹੈ, ਜਿੰਨਾ ਇਲਾਜ ਹੋਏਗਾ ਉਸੇ ਕਾਰਡ ਦੇ ਵਿੱਚ ਹੋਏਗਾ, ਪੂਰਾ ਇਲਾਜ ਹੋਏਗਾ। ਕੋਈ ਵੀ ਹਸਪੀਟਲ ਇਹ ਨਹੀਂ ਕਹੂਗਾ ਕਿ ਮੈਂ ਤਾਂ ਇਹਦੇ ਵਿੱਚ ਲੱਖ ਰੁਪਏ ਦਾ ਇੰਤਜ਼ਾਮ ਕੀਤਾ, ਲੱਖ ਦਾ ਹੋਣਾ, ਜਾਂ ਅਗਲਾ ਪੈਸੇ ਕਿ ਤੁਸੀਂ ਆਪਣੇ ਆਪ ਇੰਤਜ਼ਾਮ ਕਰੋ। ਸਾਡਾ ਕਾਰਡ ਮੁੱਖ ਮੰਤਰੀ ਸਾਹਿਬ ਦਾ ਜਿਸ ਰਿਸੈਪਸ਼ਨ ਤੇ ਜਾਏਗਾ ਹਸਪੀਟਲ ਦੀ, ਉਹਨੂੰ ਵੈਲਿਡ ਹੋਏਗਾ। ਔਰ
ਬਿਲਕੁਲ ਬੱਗਾ ਜੀ, ਇਹਦਾ ਖੁੱਲ੍ਹ ਕੇ ਜਵਾਬ ਦਈਓ, ਕਿਉਂਕਿ ਹੁਣ ਮੈਂ ਇੱਕ ਨਿਊਜ਼ ਕੀਤੀ ਸੀ, ਉਹਦੇ ਲਈ ਹੁਣ ਮੈਨੂੰ ਪਰਸਨਲੀ ਲੋਕਾਂ ਨੇ ਫੋਨ ਕਰਕੇ ਪੁੱਛਿਆ ਕਿ ਇਹਦਾ ਜਵਾਬ ਸਰਕਾਰ ਤੋਂ ਜ਼ਰੂਰ ਲਓ, ਇਹ ਵਿਧਾਇਕਾਂ ਤੋਂ ਜ਼ਰੂਰ ਲਓ ਕਿ ਕੋਈ ਚੋਰ ਮੋਰੀ ਤਾਂ ਨਹੀਂ ਹੈ, ਸਭ ਦਾ ਇਲਾਜ ਹੋਏਗਾ, 10 ਲੱਖ ਹੀ ਮਿਲੇਗਾ।
ਮੈਂ ਸਪਸ਼ਟ ਕਰਨਾ ਚਾਹਾਂਗਾ, ਨਾ ਇਹਦੀ ਕੋਈ ਪਿਕ ਐਂਡ ਚੂਸ ਹੋਏਗਾ। ਕਿਤੇ ਸੋਚ ਹੋਵੇ ਕਿ ਆਪਣੇ ਦੇ ਹੋ ਜਾਣਗੇ, ਬਗਾਨੇ ਦੇ ਨਹੀਂ ਹੋਣਗੇ। ਹਰ ਬੰਦੇ ਦਾ ਬੀਮਾ ਹੋਏਗਾ, 65 ਲੱਖ ਪਰਿਵਾਰਾਂ ਦਾ ਬੀਮਾ ਹੋਣਾ ਔਰ ਟੋਟਲੀ ਕੋਈ ਪਿਕ ਐਂਡ ਚੂਸ ਨਹੀਂ ਹੋਣਾ। ਔਰ ਕੋਈ ਕਿਤੇ ਕੋਈ ਪੈਸਾ ਮੰਗ ਰਿਹਾ, ਕੋਈ ਸਾਡਾ ਕਾਰਡ ਬਣਾਉਣਾ, ਤੁਹਾਨੂੰ ਕੋਈ ਬਾਰਗੇਨਿੰਗ ਕਰ ਰਿਹਾ, ਸਾਡੇ ਧਿਆਨ 'ਚ ਲੈ ਕੇ ਆਓ, ਬਿਲਕੁਲ ਉੱਤੇ FIR ਹੋਏਗੀ। ਕੋਈ ਐਸੀ ਗੱਲ ਨਹੀਂ ਹੈ। ਕਿਸੇ ਹਸਪੀਟਲ ਜਾਓਗੇ, ਕੋਈ ਹਸਪੀਟਲ ਤੁਹਾਡੇ ਨਾਲ ਬਾਰਗੇਨਿੰਗ ਨਹੀਂ ਕਰੇਗਾ। ਜਿਹੜੀ ਸਾਡੀ ਲਿਸਟ ਦੀ ਹਸਪੀਟਲ ਨੇ, ਤੁਹਾਡਾ ਟੋਟਲੀ ਇਲਾਜ ਕਰਨਗੇ। 10 ਲੱਖ ਦਾ ਬੀਮਾ ਜਿਹੜਾ ਜਿੰਨ ਤੱਕ ਤੁਹਾਡਾ ਮੈਚਿਓਰ ਕਲੀਅਰ ਨਹੀਂ ਹੁੰਦਾ, ਉਨ ਤੱਕ ਤੁਹਾਡੇ ਇਲਾਜ ਤੋਂ ਤੁਹਾਨੂੰ ਰੋਕ ਨਹੀਂ ਸਕਦੇ ਹੋ।
ਉਹ 10 ਲੱਖ ਦਾ ਪੂਰਾ ਪਰਿਵਾਰ ਦਾ ਇਲਾਜ ਹੋਏਗਾ, ਕੋਈ ਅਪ ਟੂ the system ਨਹੀਂ ਹੈ ਕਿ ਗੋਡੇ ਤੇ 40 ਲੱਗਣਾ, ਹਾਰਟ ਤੇ 1 ਲੱਖ ਲੱਗਣਾ।
ਪਰਿਵਾਰ, ਪੂਰੇ ਪਰਿਵਾਰ ਦਾ ਇਲਾਜ ਹੋਏਗਾ। ਕੋਈ, ਮੈਂ ਬਾਰ-ਬਾਰ ਇਹੀ ਕਹਿ ਰਿਹਾ, ਕੋਈ ਅਪ ਟੂ ਦਾ ਲਫ਼ਜ਼ ਹੀ ਇਸ ਚੀਜ਼ 'ਚ ਨਹੀਂ ਹੈਗਾ।
ਕੋਈ ਅਪ ਟੂ ਲਫ਼ਜ਼ ਨਹੀਂ। ਅਸੀਂ ਲੋਕਾਂ ਦੇ ਵਿੱਚ ਜਾਣਾ ਹੈ ਦੋਸਤ। ਜੇ ਅੱਜ ਮੈਂ ਕਿਸੇ ਦਾ 10 ਲੱਖ ਦਾ ਬੀਮਾ ਕਰ ਰਿਹਾ, ਮੈਂ ਕੱਲ੍ਹ ਨੂੰ ਲੋਕਾਂ ਦੇ ਵਿੱਚ ਜਾਣਾ ਹੈ। ਜੇ ਕੱਲ੍ਹ ਲੋਕਾਂ ਨੂੰ ਦਿੱਕਤ ਆਏਗੀ ਤਾਂ ਉਹਨੇ ਮੈਨੂੰ ਕਹਿਣਾ ਹੈ ਕਿ ਐਮਐਲਏ ਸਾਹਿਬ, ਇੱਧਰ ਆਓ, ਤੁਸੀਂ ਸਾਨੂੰ ਵਾਅਦਾ ਕੀਤਾ ਸੀ। ਵਾਅਦਾ ਨਹੀਂ ਹੈ, ਉਸ ਤਾਂ ਵੈਸੇ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਬੀਮਾ ਕਰਨ ਵਾਸਤੇ ਆਏ ਸੀ ਤੇ ਤੁਸੀਂ ਸਾਨੂੰ ਗੁੰਮਰਾਹ ਕਰ ਦਿੱਤਾ। ਇਹ ਬਿਲਕੁਲ ਨਹੀਂ ਹੋਣਾ। ਬੀਮਾ ਬਿਲਕੁਲ ਜਿਹੜਾ ਸਾਡਾ 10 ਲੱਖ ਦਾ ਬੀਮਾ ਹੈ ਔਰ ਜਿਹੜੇ ਇਲਾਜ ਵਾਸਤੇ ਤੁਸੀਂ ਜਾਓਗੇ, ਉਹਦਾ ਫੁੱਲੀ ਫੁੱਲੀ ਇਲਾਜ ਹੋਏਗਾ। ਕੋਈ ਵੀ ਕੰਡੀਸ਼ਨ ਨਹੀਂ ਹੈ ਕਿ ਮੈਂ ਇਸ ਪਲੇਟਫਾਰਮ ਤੇ ਇੰਨੇ ਪੈਸੇ ਲੱਗਣੇ ਆ, ਇਸ ਪਲੇਟਫਾਰਮ ਤੇ ਇੰਨੇ ਪੈਸੇ, ਕੋਈ ਨਹੀਂ ਹੈ। ਜੇ ਗੋਡੇ ਦਾ ਆਪਰੇਟ ਕਰਾਓਗੇ, ਪੂਰੇ ਇਲਾਜ ਦੇ ਪੈਸੇ ਸਾਡੀ ਕੰਪਨੀ ਖਰਚੇਗੀ। ਪਲੱਸ ਜਿਹੜੇ ਤੁਸੀਂ ਹਾਰਟ ਵਾਸਤੇ ਜਾਓਗੇ, ਹਾਰਟ ਦੇ ਵਿੱਚ ਜਿਹੜੇ ਹਸਪੀਟਲ ਵਾਲੇ ਨੇ ਪੂਰਾ ਇਲਾਜ ਕਰਨਗੇ, ਕੋਈ ਕੰਡੀਸ਼ਨ ਨਹੀਂ ਹੋਏਗੀ। ਇਹ ਸਾਡਾ ਵੱਲੋਂ ਸਾਰਾ ਕਲੀਅਰ ਹੈ।
ਬਿਲਕੁਲ ਕਲੀਅਰ। ਅੱਛਾ, ਇੱਕ 27 ਦੀ ਲੈ ਕੇ ਕਹਿ ਰਹੇ ਹੈਗੇ ਕਿ ਇਹਨਾਂ ਨੇ ਫੰਡ ਇਕੱਠੇ ਕਰਨੇ ਆ ਔਰ ਫੰਡ ਇਕੱਠੇ ਕਰਨੇ ਆ ਕਰਪਸ਼ਨ ਤੋਂ, ਤੇ ਇਹ ਕਾਰਡ ਦੇ ਰਾਹੀਂ, ਜਿੱਦਾਂ ਆਯੁਸ਼ਮਾਨ ਦੇ ਵਿੱਚ ਕਾਰਡ ਦੇ ਵਿੱਚ ਘਪਲਾ ਹੋਇਆ ਸੀ, ਉਦਾਂ ਹੀ ਇਸ ਕਾਰਡ ਦੇ ਵਿੱਚੋਂ ਹੋਣਾ।
ਮੈਨੂੰ ਦੱਸੋ, ਪੰਜਾਬ ਦੇ ਵਿੱਚ ਕਿਸ ਬੰਦੇ ਨੂੰ ਆਯੁਸ਼ਮਾਨ ਦੀ ਰਿਲੈਕਸ ਮਿਲ ਰਹੀ ਹੈ? ਕਿਸੇ ਹਸਪੀਟਲ ਜਾ ਕੇ ਕਾਰਡ ਆਯੁਸ਼ਮਾਨ ਦਾ ਕੱਢ ਦਿਓ, ਤੁਹਾਡਾ ਇਲਾਜ ਨਹੀਂ ਕਰਨਗੇ।
ਨਹੀਂ, ਉਹ ਤਾਂ ਕਹਿੰਦੇ ਨਾ ਵੀ ਤੁਸੀਂ ਉਹ ਸਟੇਟ ਨੇ ਪੈਸਾ ਨਹੀਂ ਦਿੱਤਾ ਕੇਂਦਰ ਨੂੰ, 200 ਕਰੋੜ ਰੁਪਈਆ ਤੁਸੀਂ ਦੇਣਾ।
ਨਹੀਂ। ਦੇਖੋ, ਮੇਰੀ ਗੱਲ ਸੁਣੋ, ਤੁਸੀਂ 200 ਕਰੋੜ, ਅਸੀਂ 8000 ਕਰੋੜ ਰੁਪਏ ਲੈਣਾ ਹੈ GST ਦਾ, ਅਸੀਂ ਲੈਣਾ ਆਪਣਾ ਰੂਰਲ ਡਿਵੈਲਪਮੈਂਟ ਦੇ ਪੈਸੇ ਲੈਣੇ ਆ। ਜੇ ਸਾਡਾ ਕੋਈ ਨਿਕਲਦਾ ਹੋਏਗਾ ਪੈਸਾ, ਸਾਨੂੰ ਕੱਟ ਕੇ ਸਾਡੇ ਵਾਪਸ ਮੋੜ ਦੇਣ। ਜੇ ਸਾਡਾ ਹੈੱਡ ਉਹਨਾਂ ਕੋਲ ਖੜਾ, ਅਸੀਂ ਪੈਸੇ ਉਹਨਾਂ ਕੋਲ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਲੈਣੇ ਆ, ਤੇ ਸਾਡੇ ਤਾਂ ਬਹੁਤ ਜ਼ਿਆਦਾ ਪੈਸੇ ਨੇ। ਜੇ ਸਾਡੀ ਕੋਈ ਛੋਟੀ ਜਿਹੀ ਕੰਡੀਸ਼ਨ ਹੋਏਗੀ ਵੀ, ਅਵਲ ਤਾਂ ਨਹੀਂ ਹੋਏਗੀ, ਹੋਏਗੀ ਵੀ, ਸਾਨੂੰ ਕੱਟ ਕੇ ਸਾਡੇ ਵਾਪਸੀ ਪੈਸੇ ਦੇ ਦੇਣ। ਸਾਡੇ ਪੈਸੇ ਅਸੀਂ ਸੈਂਟਰ ਤੋਂ ਲੈਣੇ ਆ, ਰੂਰਲ ਡਿਵੈਲਪਮੈਂਟ ਦੇ ਪੈਸੇ ਲੈਣੇ ਆ, GST ਦੇ ਪੈਸੇ ਲੈਣੇ ਆ। ਅੱਜ ਵੀ ਮੇਰੇ ਕੋਲ ਦੋ ਐਸਟੀਸ਼ਨ ਹੋ ਗਈਆਂ ਜਿਨ੍ਹਾਂ GST refund ਨਹੀਂ ਹੋਏ। ਸੈਂਟਰ ਸਰਕਾਰ ਦੇ ਕੇ ਰਾਜੀ ਨਹੀਂ ਹੈਗਾ। ਉਹ ਆਪਣੇ ਪੈਰਾਂ ਤੇ ਖੜ੍ਹ ਨਹੀਂ ਹੁੰਦਾ ਪੰਜਾਬ ਸਰਕਾਰ ਨੂੰ ਕਿ ਪੰਜਾਬ ਸਰਕਾਰ ਆਪਣੇ ਪੈਰਾਂ ਤੇ ਖੜ੍ਹ ਜਾਵੇ। ਉਹ ਆਪਣੇ ਆਪ ਨੂੰ, ਸਾਨੂੰ ਆਪਣੇ ਅਧੀਨ ਰੱਖਣਾ ਚਾਹੁੰਦੇ ਆ। ਪਰ ਕਿਤੇ ਨਾ ਕਿਤੇ ਇੱਕ ਸੋਚ ਨੂੰ ਲੈ ਕੇ ਚੱਲਦੇ ਆ। ਲੋਕ ਸਾਡੇ ਸਾਥ ਨੇ, ਲੋਕਾਂ ਵੱਲੋਂ ਕੋਈ ਓਬਜੈਕਸ਼ਨ ਨਹੀਂ ਹੋ ਰਿਹਾ। ਸਿਰਫ ਤੇ ਸਿਰਫ ਕਟਾਸ ਕੌਣ ਕਰ ਰਿਹਾ? ਵਿਰੋਧੀ ਪਾਰਟੀਆਂ। ਤੁਹਾਨੂੰ ਆਮ ਜਨਰਲ ਪਬਲਿਕ ਵਾਲਾ, ਮੈਂ ਹੁਣ ਚਾਰ ਕੈਂਪ ਤੇ ਜਾ ਕੇ ਆਇਆ, ਮੈਂ ਤੁਹਾਨੂੰ ਲਾਈਵ ਮੂਵੀ ਦਿਖਾ ਸਕਦਾ ਜਿਹੜੀਆਂ ਉੱਥੇ ਲੋਕਾਂ ਨੇ ਬਣਾਈਆਂ, ਜਿਨ੍ਹਾਂ ਵਿੱਚ ਮੈਂ ਖੜ੍ਹ ਕੇ ਉਹਨਾਂ ਦੇ ਮੈਂ ਪਰਚੀਆਂ ਕੱਟ ਕੇ ਆਇਆ, ਉਹਨਾਂ ਨੂੰ CSC ਉੱਥੇ ਕੈਂਪ ਤੇ ਲੈ ਕੇ ਗਿਆ। ਪਰ ਕਿਤੇ ਨਾ ਕਿਤੇ ਇਹ ਸਿਰਫ ਤੇ ਸਿਰਫ ਬੋਲਣ ਵਾਲੇ ਉਹੀ ਨੇ ਜਿਨ੍ਹਾਂ ਕੋਲ ਬੋਲਣ ਵਾਸਤੇ ਹੋਰ ਕੁਝ ਨਹੀਂ ਹੈ।
ਹਾਂ ਬਿਲਕੁਲ, ਕਿਉਂਕਿ ਪਬਲਿਕ ਨੂੰ ਅਗਰ ਵਿਸ਼ਵਾਸ ਨਾ ਹੁੰਦਾ ਤਾਂ ਉਹ ਸਵਾਲ ਨਾ ਕਰਦੇ ਕਿ ਵਾਕਈ ਮਿਲੇਗਾ। ਅਗਰ ਉਹਨਾਂ ਨੂੰ ਉਮੀਦ ਹੈ ਕਿ ਸਰਕਾਰ ਬਾਕੀ ਗਰੰਟੀਆਂ ਦੀ ਤਰ੍ਹਾਂ ਦੇਗੀ ਤਾਂ ਮਿਲੇਗਾ। ਅੱਛਾ, ਹੁਣ ਇੱਕ ਸਵਾਲ ਥੋੜਾ ਜਿਹਾ ਇਸ ਮੁੱਦੇ ਤੋਂ ਹਟ ਕੇ ਹੈ, ਕਿਆ ਆਮ ਆਦਮੀ ਪਾਰਟੀ ਵਾਕਈ ਹਿੰਦੂ ਵਿਰੋਧੀ ਹੈ, ਸਨਾਤਨ ਵਿਰੋਧੀ ਹੈ?
ਬਿਲਕੁਲ ਨਹੀਂ। ਮੈਂ ਸਨਾਤਨ ਧਰਮ ਨੂੰ, ਆਪ ਖੁਦ ਬੈਠੇ ਸਨਾਤਨ ਧਰਮ ਵਾਲਾ। ਆਮ ਆਦਮੀ ਪਾਰਟੀ ਦਾ ਮਤਲਬ ਕੀ ਹੋਇਆ? ਮੈਂ ਆਮ ਆਦਮੀ ਪਾਰਟੀ ਨਹੀਂ ਹੈ, ਮੈਂ ਆਮ ਆਦਮੀ ਪਾਰਟੀ ਦਾ ਵਿਧਾਇਕ ਨਹੀਂ ਹਾਂ, ਮੈਂ ਸਨਾਤਨ ਨੂੰ ਮੰਨਣ ਵਾਲਾ। ਮੈਂ ਆਪ ਖੁਦ ਹਿੰਦੂ ਬੈਠਾ ਯਾਰ ਤੁਹਾਡੇ ਸਾਹਮਣੇ। ਮੈਂ ਕਿੱਦਾਂ ਬਰਦਾਸ਼ਤ ਕਰ ਲਵਾਂ? ਨਹੀਂ ਬਰਦਾਸ਼ਤ ਕਰ ਸਕਦਾ। ਤੁਹਾਨੂੰ ਕਿਹਨੇ ਕਹਿ ਦਿੱਤਾ? ਇਹ ਗਲਤਫਹਿਮੀ ਨੂੰ ਕੱਢਣਾ ਚਾਹੀਦਾ। ਜਿਹੜਾ ਕੋਈ ਇਹੋ ਜਿਹੀ ਰੂਮਰ ਫੈਲਾ ਰਿਹਾ, ਉਹ ਗਲਤ ਫੈਲਾ ਰਿਹਾ। ਮੈਂ ਹਰ ਧਰਮ ਨੂੰ, ਜਿਵੇਂ ਹਰ ਧਰਮ ਨੂੰ ਮੰਨਦਾ, ਪਰ ਕਿਤੇ ਨਾ ਕਿਤੇ ਸਭ ਤੋਂ ਪਹਿਲਾਂ ਮੈਂ ਸਨਾਤਨ ਧਰਮ ਨੂੰ ਮੰਨਣ ਵਾਲਾ। ਮੈਂ ਰਾਮ ਭਗਵਾਨ ਦਾ ਭਗਤ ਹਾਂ, ਭੋਲੇਨਾਥ ਦਾ ਭਗਤ ਹਾਂ, ਮਾਂ ਦਾ ਬੱਚਾ ਸ਼ੇਰਾਂ ਵਾਲੀ ਦਾ, ਕ੍ਰਿਸ਼ਨ ਭਗਵਾਨ ਦਾ ਬੱਚਾ। ਮਤਲਬ ਕਹਿੰਦਾ ਕਿ ਸਿਸਟਮ ਦੇ ਵਿੱਚ ਇਹ ਲੋਕਾਂ ਦਾ ਭਰਮ ਪੈਦਾ ਕਰਨਾ ਹੈ, ਕਿਉਂਕਿ ਇਲੈਕਸ਼ਨ ਈਅਰ ਆ ਰਿਹਾ, ਇਹਨਾਂ ਨੂੰ ਹੋਰ ਕੁਛ ਨਹੀਂ ਹੈ। ਉਹ ਤਾਂ ਸਿਰਫ ਕਹਿੰਦੇ ਆ ਜੀ ਇਹਨਾਂ ਦੇ ਖਿਲਾਫ ਬੋਲਣ ਨੂੰ ਤਾਂ ਕੁਛ ਹੈ ਨਹੀਂ, ਕਿਤੇ ਨਾ ਕਿਤੇ ਕੁਛ ਚੀਜ਼ ਲੱਭ ਕੇ ਮਾਰਕੀਟ 'ਚ ਆ ਜਾਈਏ। ਲੋਕਾਂ ਨੇ ਨਕਾਰਿਆ ਹੋਇਆ ਜੀ।
ਕਿਉਂਕਿ ਸ਼ਿਵ ਸੈਨਾ ਵਾਲਿਆਂ ਨੇ ਪ੍ਰਦਰਸ਼ਨ ਕੀਤਾ, ਡੀਸੀ ਦਫ਼ਤਰ ਮੰਗ ਪੱਤਰ ਦਿੱਤਾ, ਕਿਹਾ ਕਿ ਬਾਕੀ ਜਿਸ ਤਰ੍ਹਾਂ ਮਨਾਏ ਗਏ ਐਡੇ ਵੱਡੇ ਜਿਹੜੇ ਦਿਨ ਤਿਉਹਾਰ ਮਨਾਏ ਗਏ, ਤਾਂ ਮਹਾਸ਼ਿਵਰਾਤਰੀ ਨੂੰ ਵੀ ਘੋਸ਼ਿਤ ਕਰੋ, ਮਨਾਓ।
ਦੇਖੋ ਮੇਰੀ ਗੱਲ, ਮੈਂ ਮਨਾਊਂਗਾ, ਮੈਂ ਉਹਨਾਂ ਦੀ ਸ਼ੋਭਾ ਯਾਤਰਾ 'ਤੇ ਜਾਊਂਗਾ। ਹੁਣ ਜਿੱਥੇ ਤੁਸੀਂ ਸ਼ੋਭਾ ਯਾਤਰਾ ਦਾ ਟੰਡਨ ਸਾਹਿਬ ਨੇ ਬੋਰਡ ਲਗਾਏ ਨੇ, ਮੇਰੀ ਫੋਟੋ ਲਗਾਈ ਨਾਲ ਉਹਨਾਂ ਨੇ, ਪ੍ਰੈਸ਼ਰ ਸਾਹਿਬ ਦੀ ਫੋਟੋ ਲਗਾਈ ਹੈ, ਸਾਡੇ ਮੰਤਰੀ ਸੰਜੀਵ ਅਰੋੜਾ ਦੀ ਫੋਟੋ ਲਗਾਈ ਹੋਈ ਹੈ, ਆਪਣੇ ਉਹਨਾਂ ਦੇ ਬੋਰਡ ਤੇ ਲਗਾਈ ਹੈ, ਮੇਰੀ ਫੋਟੋ ਲੱਗੀ ਹੈ। ਫਿਰ ਇਸ ਤੋਂ ਬਾਅਦ ਕੀ ਹੋ ਸਕਦਾ? ਕਿਉਂਕਿ ਮੈਂ ਤਾਂ ਕੋਈ ਸ਼ਿਵਰਾਤਰੀ ਹੋਵੇ, ਰਾਮਨਵਮੀ ਹੋਵੇ, ਮੈਂ ਤਾਂ ਆਪ ਅੱਗੇ ਵੱਧ ਕੇ ਸਟਾਲ ਲਾਉਣਾ ਜੀ। ਮੈਂ ਤਾਂ ਆਪ ਖੁਦ ਸ਼ੋਭਾ ਯਾਤਰਾ ਦੇ ਨਾਲ ਜਾਣਾ। ਤੇ ਇਹ ਤਾਂ ਕਹਿਣ ਵਾਲੀ ਗੱਲ ਗਲਤ ਹੈ ਕਿ ਸਰਕਾਰਾਂ, ਦੇਖੋ ਮੇਰੀ ਗੱਲ ਸੁਣੋ, ਦੂਸਰੀ ਜਿਹੜੇ ਬਾਹਰ ਬੈਠੇ ਨਾ, ਸਿਰਫ ਤੇ ਸਿਰਫ ਬਾਹਰੋਂ ਖੜ੍ਹ ਕੇ ਰੋੜੇ ਮਾਰਨ ਜੋਗੇ ਹੁੰਦੇ ਆ, ਪਰ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਸੱਚਾਈ ਹੈ ਨਾ, ਆਪਣੇ ਮਨ ਨੂੰ ਪੁੱਛ ਕੇ ਦੇਖ ਲੈਣਾ, ਆਪਣੇ ਮਨ 'ਤੇ ਹੱਥ ਰੱਖ ਕੇ ਦੇਖ ਲੈਣਾ ਕਿ ਇਹ ਸਰਕਾਰ ਜਿਹੜੀ ਹੈ ਹਰ ਧਰਮ ਨੂੰ ਸਤਿਕਾਰ ਕਰਨ ਵਾਲੀ ਹੈ, ਹਰ ਧਰਮ ਦਾ। ਹੁਣ ਤੁਸੀਂ ਮੇਰੀ ਗੱਲ ਸੁਣੋ, ਪਿਛਲੇ ਸਾਲ ਇਸ ਸਰਕਾਰ ਨੇ ਚਿੰਤਪੁਰਨੀ ਮਹਾਮਾਈ ਦੇ ਬੱਸਾਂ ਭੇਜੀਆਂ, ਖਾਟੂ ਸ਼ਾਮ ਬੱਸਾਂ ਭੇਜੀਆਂ, ਮੈਂ ਆਪ ਖੁਦ ਆਪ ਭੇਜੀਆਂ। ਮਤਲਬ ਕਹਿੰਦੇ ਕਿ ਉਹ ਸਨਾਤਨ ਧਰਮ ਨੂੰ ਰਿਲੇਟਡ ਨਹੀਂ ਸੀ। ਮਹਾਮਾਈ ਸਾਡੀ ਚਿੰਤਪੁਰਨੀ ਸਨਾਤਨ ਧਰਮ ਰਿਲੇਟਡ ਨਹੀਂ ਹੈ। ਸਾਡੇ ਬਾਲਾ ਜੀ ਮਹਾਰਾਜ ਤੇ ਉੱਥੇ ਅਸੀਂ ਬੱਸਾਂ ਭੇਜੀਆਂ, ਅਸੀਂ ਫਿਰ ਭੇਜਣ ਜਾ ਰਹੇ ਹਾਂ।
ਅੱਛਾ, ਕੁਝ ਸ਼ਿਵ ਸੈਨਾ ਵਾਲੇ ਹੀ ਲੀਡਰ ਸੁਖਬੀਰ ਬਾਦਲ ਨੂੰ ਮਿਲ ਕੇ ਆਏ ਹੈ, ਸ਼ਾਇਦ ਨਿਯੋਤਾ ਦੇਣ ਗਏ ਹੁਣ, ਇਹਦੇ ਪਿੱਛੇ ਕੁਝ ਸਿਆਸਤ ਦੇਖਦੇ ਹੋ?
ਦੇਖੋ ਮੇਰੀ ਗੱਲ ਸੁਣੋ, ਜਿਸ ਤਰ੍ਹਾਂ ਕਹਿੰਦੇ ਸਾਡਾ ਪੰਜਾਬ ਦੀ ਇੱਕ ਬਹੁਤ ਵੱਡੀ ਖੁਸ਼ਕਿਸਮਤੀ ਹੈ, ਸਾਡੇ ਪੰਜਾਬ ਦੇ ਕਲਚਰ ਬਹੁਤ ਸ਼ਾਨਦਾਰ ਨੇ। ਅਸੀਂ ਦੀਵਾਲੀ ਹੋਵੇ ਤਾਂ ਇਕੱਠੇ ਹੋ ਕੇ ਮਨਾਉਂਦੇ ਹਾਂ, ਸਾਡਾ ਦੁਸਹਿਰਾ ਆਉਂਦਾ ਅਸੀਂ ਤਾਂ ਇਕੱਠੇ ਹੋ ਕੇ ਮਨਾਉਂਦੇ ਹਾਂ, ਰਾਮਨੌਮੀ ਆਉਂਦੀ ਤਾਂ ਇਕੱਠੇ ਮਨਾਉਂਦੇ ਹਾਂ, ਸ਼ਿਵਰਾਤਰੀ ਆ ਰਹੀ ਹੈ ਤਾਂ ਅਸੀਂ ਇਕੱਠੇ ਮਨਾਵਾਂਗੇ। ਜੇ ਕੋਈ ਗੁਰਪੁਰਬ ਆ ਜਾਂਦਾ ਤਾਂ ਵੀ ਅਸੀਂ ਇਕੱਠੇ ਮਨਾਉਂਦੇ ਹਾਂ। ਹੁਣ ਰਵਿਦਾਸ ਦੀ ਜਯੰਤੀ ਨਿਕਲ ਕੇ ਗਈ ਆ, ਉਹ ਉੱਥੇ ਅਸੀਂ ਸਾਰਿਆਂ ਨੇ ਰਲ ਕੇ ਇਕੱਠੇ ਮਨਾਈ ਹੈ। ਵਾਲਮੀਕ ਜਯੰਤੀ ਹੁੰਦੀ ਹੈ, ਅਸੀਂ ਉਹ ਸਾਰੇ ਰਲ ਕੇ ਇਕੱਠੇ ਮਨਾਉਂਦੇ। ਸਾਡੇ ਪੰਜਾਬ ਦੀ ਬਹੁਤ ਖੁਸ਼ਕਿਸਮਤੀ ਹੈ। ਜੇ ਸੁਖਬੀਰ ਨੂੰ ਦੇ ਕੇ ਆਇਆ ਕਾਰਡ, ਅੱਛੀ ਗੱਲ ਹੈ, ਬੁਲਾਉਣਾ ਚਾਹੀਦਾ। ਉਹ ਵੀ ਪੰਜਾਬ ਦੇ ਵਾਸੀ ਨੇ, ਸਾਡੇ ਨਿੱਕੇ ਡਿਪਟੀ ਸੀਐਮ ਰਹੇ ਪੰਜਾਬ ਦੇ, ਔਰ ਖਾਸ ਤੌਰ ਤੇ ਬਾਦਲ ਸਾਹਿਬ ਚੀਫ ਮਿਨਿਸਟਰ ਰਹੇ ਆ। ਬੁਲਾਉਣਾ ਕੋਈ ਇਹ 'ਚ ਕੋਈ ਗੱਲ ਨਹੀਂ ਹੈ। ਸਾਡੇ ਕੋਈ ਧਰਮ ਅਲੱਗ ਨਹੀਂ ਹੈ। ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਮੱਥਾ ਟੇਕਣ ਵਾਸਤੇ, ਜੇ ਉਹ ਮੱਥਾ ਟੇਕਣ ਆਉਣਗੇ ਤੇ ਅੱਛੀ ਗੱਲ ਹੈ, ਬੁਲਾਇਆ ਤਾਂ ਅੱਛੀ ਗੱਲ ਹੈ। ਮੈਂ ਤਾਂ ਇਸ ਦੀ ਸ਼ਲਾਘਾ ਕਰੂੰਗਾ ਕਿ ਸਾਨੂੰ ਸਾਰੇ ਧਰਮਾਂ ਨੂੰ ਇਕੱਠੇ ਕਰਨਾ ਚਾਹੀਦਾ। ਸਾਡਾ ਇੱਕ ਉਪਦੇਸ਼ ਹੈ ਸਾਂਝੀਵਾਲਤਾ ਦਾ, ਸਾਨੂੰ ਮਿਲਿਆ ਗੁਰੂਆਂ ਵੱਲੋਂ। ਗੁਰੂਆਂ ਨੇ ਸਾਨੂੰ ਉਪਦੇਸ਼ ਦਿੱਤਾ ਕਿ ਸਾਂਝੀਵਾਲਤਾ, ਸਾਂਝੀਵਾਲਤਾ ਕਿਹਨੂੰ ਕਹਿੰਦੇ ਆ? ਹਰ ਧਰਮ ਦਾ ਮਾਨ ਸਤਿਕਾਰ ਕਰੋ। ਅਸੀਂ ਕਿਸੇ ਨੂੰ ਕਟਾਸ ਨਹੀਂ, ਪਰ ਕਿਤੇ ਨਾ ਕਿਤੇ ਬੁਲਾਇਆ ਅੱਛੀ ਗੱਲ ਹੈ, ਬੁਲਾਉਣਾ ਚਾਹੀਦਾ। ਉਹਦੇ 'ਚ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਧਰਮ ਦੇ ਨਾਲ ਰਾਜਨੀਤੀ ਨੂੰ ਸੌ ਕੋਹ ਦੂਰ ਰੱਖਿਆ ਗਿਆ ਸੀ। ਪਰ ਹੁਣ ਬਦਕਿਸਮਤੀ ਹੈ ਕਿ ਅਸੀਂ ਰਾਜਨੀਤੀ ਤੇ ਧਰਮ ਨੂੰ ਇਕੱਠਾ ਕਰੀ ਜਾਂਦੇ ਹਾਂ। ਪਰ ਜਿਹੜਾ ਰਾਜਨੀਤੀ ਦਾ ਪਲੇਟਫਾਰਮ ਹੈ, ਇੱਕ ਪਵਿੱਤਰ ਪਲੇਟਫਾਰਮ ਹੈ।
ਠੀਕ ਹੈ ਨਾ? ਇਸ ਕਰਕੇ ਜੇ ਉਹਨਾਂ ਨੇ ਬੁਲਾਇਆ, ਮੈਨੂੰ ਖੁਸ਼ੀ ਦੀ ਗੱਲ ਹੈ, ਬੁਲਾਉਣ, ਆਉਣਾ ਚਾਹੀਦਾ। ਅਸੀਂ ਵੀ ਉਹਨਾਂ ਦੇ ਸਟੇਜ ਤੇ ਜਾਣਾ ਹੈ, ਅਸੀਂ ਜਾਵਾਂਗੇ, ਕਿਉਂਕਿ ਮੈਨੂੰ ਵੀ ਨਿਮੰਤਰਣ ਹੈ, ਮੈਂ ਵੀ ਜਾਊਂਗਾ ਉੱਥੇ। ਔਰ ਜਿੱਥੇ ਕੋਈ ਸ਼ੋਭਾ ਯਾਤਰਾ ਕੱਢਦੇ ਆ, ਮੈਂ ਨਾਲ ਜਾਣਾ। ਜਿੱਥੇ ਕੋਈ ਮੀਟਿੰਗ ਕਰਦੇ ਆ ਸ਼ਿਵ ਸੈਨਾ ਵਾਲੇ ਲੈ ਕੇ, ਰਾਮ ਭਗਵਾਨ ਦੇ ਨਾਮ ਨੂੰ ਲੈ ਕੇ ਜਾਂ ਸਨਾਤਨ ਧਰਮ ਨੂੰ ਲੈ ਕੇ ਕਰਦੇ ਆ, ਮੈਂ ਉੱਥੇ ਜਾਣਾ, ਬੈਠ ਕੇ ਬੋਲ ਕੇ ਆਉਣਾ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਬੱਗਾ ਸਾਹਿਬ, ਕਿਉਂਕਿ ਕਹਿੰਦੇ ਆ ਕਿ ਗੱਲ ਕਰੇ ਤੇ ਹੀ ਗੱਲ ਦਾ ਪਤਾ ਲੱਗਦਾ ਹੈ, ਸਵਾਲ ਕਰੇ ਤੇ ਹੀ ਸਵਾਲ ਦਾ ਜਵਾਬ ਮਿਲਦਾ ਹੈ। ਔਰ ਇਸੇ ਲਈ ਤੁਹਾਡੇ ਸਾਰਿਆਂ ਲਈ, ਕਿਉਂਕਿ ਇੱਕ ਸੰਸ਼ੇ ਸੀਗਾ, ਇੱਕ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਹੈ ਦੁਵਿਧਾ ਪੈਦਾ ਕੀਤੀ ਜਾ ਰਹੀ ਸੀ ਕਿ ਵਾਕਈ 10 ਲੱਖ ਮਿਲੇਗਾ, ਕਿਤੇ ਕੋਈ ਇਹਦੇ ਵਿੱਚ ਲੱਖ 2 ਲੱਖ ਦੀਆਂ ਗਰੰਟੀਆਂ ਜਿਹੜੀਆਂ ਕਹਿੰਦੇ ਆ ਪਾਈਆਂ ਹੋਈਆਂ ਨੇ ਵੀ ਇੱਥੇ ਤੱਕ ਹੀ ਇਲਾਜ ਹੋਏਗਾ, ਉਹ ਪੂਰੀ ਤਰ੍ਹਾਂ ਨਾਲ ਬੱਗਾ ਸਾਹਿਬ ਨੇ ਕਲੀਅਰ ਕਰ ਦਿੱਤਾ ਹੈਗਾ। ਕੋਈ ਕਿੰਤੂ ਪਰੰਤੂ ਨਹੀਂ ਔਰ ਕੋਈ ਅਪ ਟੂ ਦਾ ਸ਼ਬਦ ਨਹੀਂ। 10 ਲੱਖ ਮਤਲਬ 10 ਲੱਖ ਰੁਪਏ ਤੱਕ ਦਾ ਹਰ ਪਰਿਵਾਰ ਨੂੰ ਜਿਹੜਾ ਇਲਾਜ ਮਿਲੇਗਾ ਔਰ 65 ਲੱਖ ਪਰਿਵਾਰ ਇਸ ਦੇ ਵਿੱਚ ਕਵਰ ਕੀਤੇ ਜਾਣਗੇ। ਦੂਸਰਾ, ਸਨਾਤਨ ਧਰਮ ਵਿਰੋਧੀ ਜੋ ਇਲਜ਼ਾਮ ਲਗਾਏ ਜਾ ਰਹੇ ਹੈ ਔਰ ਖੁਦ ਬੱਗਾ ਸਾਹਿਬ ਨੇ ਕਹਿ ਦਿੱਤਾ ਹੈ ਕਿ ਉਹ ਸਭ ਸਨਾਤਨ ਧਰਮ ਦੇ ਪ੍ਰੋਗਰਾਮਾਂ 'ਚ ਆਪ ਸ਼ਾਮਿਲ ਹੋਣਗੇ। ਕਲੈਰਿਟੀ ਹੋਈ, ਲੋਕਾਂ ਨੂੰ ਪਤਾ ਚੱਲਿਆ ਔਰ ਇਹੀ ਖੂਬਸੂਰਤੀ ਹੈ ਕਿ ਸਰਕਾਰ ਅੱਗੇ ਆ ਕੇ ਜੋ ਵੀ ਭ੍ਰਾਂਤੀਆਂ ਫੈਲਾਈਆਂ ਜਾ ਰਹੀਆਂ, ਉਹਨਾਂ ਦਾ ਜਵਾਬ ਦੇਵੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.